ਦੇਖੋ, ਜਦੋਂ guri lahoria ਦੇ ਫਰੈਂਕ ਵਾਈਟ ਗਾਣੇ ਦੀ ਆਡੀਓ ਰਿਲੀਜ਼ ਹੋਈ ਤੇ ਉਦੋਂ ਕਾਫੀ ਸਾਰੀਆਂ ਗੱਲਾਂ ਚੱਲੀਆਂ ਸੋਸ਼ਲ ਮੀਡੀਆ ਤੇ, ਕਿਉਂਕਿ ਇਸ ਗਾਣੇ ਦੇ ਵਿੱਚ ਕਾਫੀ ਸਾਰੇ ਨਾਮ ਲਏ ਗਏ ਸੀ guri lahoria ਦੇ ਵੱਲੋਂ। ਹੁਣ ਆਪਾਂ ਇਸ video ਦੇ ਵਿੱਚ ਉਹਨਾਂ ਸਾਰੇ ਨਾਮਾਂ ਦੀ ਗੱਲ ਕਰਾਂਗੇ ਕਿ ਕਿਹਦੇ ਕਿਹਦੇ ਬਾਰੇ ਜ਼ਿਕਰ ਕੀਤਾ guri lahoria ਨੇ। ਇਸ ਤੋਂ ਇਲਾਵਾ ਗਾਣੇ ਦੀ video ਵੀ ਰਿਲੀਜ਼ ਹੋ ਚੁੱਕੀ ਹੈ ਤੇ ਗਾਣੇ ਦੀ video 'ਚ ਕਾਫੀ ਸਾਰੇ tank ਵਗੈਰਾ ਯੂਜ਼ ਕੀਤੇ ਤੇ ਜਿੱਦਾਂ ਕਾਫੀ ਟਾਈਮ ਤੋਂ ਗੱਲਾਂ ਚੱਲਦੀਆਂ ਆ ਰਹੀਆਂ ਨੇ ਕਿ ਪੰਜਾਬੀ ਗਾਣਿਆਂ ਦੇ ਵਿੱਚ ਗਨ ਕਲਚਰ ਨੂੰ ਪ੍ਰਮੋਟ ਕੀਤਾ ਜਾਂਦਾ ਹੈ, ਉਸੇ ਤਰ੍ਹਾਂ ਹੀ guri lahoria ਦੀ video ਦੇ ਵਿੱਚ ਵੀ ਕਾਫੀ ਗਨਸ ਦਿਖਾਈਆਂ ਗਈਆਂ ਨੇ। ਇਸ ਤੋਂ ਇਲਾਵਾ ਕਾਫੀ tank ਦਿਖਾਏ ਗਏ ਨੇ, ਜਿਵੇਂ ਕਿਸੇ ਜੰਗ ਦਾ ਮਾਹੌਲ ਹੁੰਦਾ ਉਹ ਸਾਰਾ ਸਿਸਟਮ ਦਿਖਾਇਆ ਗਿਆ। ਵੈਸੇ ਹਜੇ ਤੱਕ ਕਿਸੇ ਨੇ ਵੀ ਇਸ ਚੀਜ਼ ਦੇ ਬਾਰੇ ਜ਼ਿਕਰ ਨਹੀਂ ਕੀਤਾ ਕਿ ਗਨ ਕਲਚਰ ਪ੍ਰਮੋਟ ਹੋ ਰਿਹਾ ਇਸ ਗਾਣੇ ਦੇ ਨਾਲ। ਤਾਂ ਆਪਾਂ ਵੀ ਇਸ video ਦੇ ਵਿੱਚ ਜ਼ਿਆਦਾ controversy ਕ੍ਰੀਏਟ ਕਰਨ ਦੀ ਕੋਸ਼ਿਸ਼ ਨਹੀਂ ਕਰਾਂਗੇ। ਜਿਹੜੇ guri lahoria ਦੇ ਵੱਲੋਂ ਵੱਡੇ ਵੱਡੇ ਨਾਮ ਲਏ ਗਏ ਨੇ ਉਹਦੇ ਬਾਰੇ ਗੱਲ ਕਰਾਂਗੇ। ਇਸ ਤੋਂ ਇਲਾਵਾ ਆਪਾਂ video ਦੀ ਗੱਲ ਵੀ ਕਰ ਲਾਂਗੇ ਕਿ video ਦੇ ਵਿੱਚ ਕੀ ਕੀ ਚੀਜ਼ਾਂ ਦਿਖਾਈਆਂ ਗਈਆਂ। ਇਸ ਤੋਂ ਬਾਅਦ ਮੈਂ ਲੋਕਾਂ ਦੇ ਕਮੈਂਟ ਵੀ ਦਿਖਾਊਂਗਾ ਤੁਹਾਨੂੰ ਇੱਕ ਦੋ, ਜਿਸ ਤੋਂ ਤੁਹਾਨੂੰ ਆਈਡੀਆ ਹੋ ਜਾਊਗਾ ਕਿ ਲੋਕ ਕੀ ਸੋਚ ਰਹੇ ਨੇ ਇਸ ਗਾਣੇ ਦੇ ਬਾਰੇ, ਕਿਉਂਕਿ ਕਮੈਂਟਾਂ ਦੇ ਵਿੱਚ ਜ਼ਿਆਦਾਤਰ karanAujla ਦੀ ਆਡੀਅੰਸ ਕਮੈਂਟ ਕਰ ਰਹੀ ਹੈ, ਕਿਉਂਕਿ ਇਹਨਾਂ ਦਾ ਪਿੱਛੇ ਜੇ ਮੈਟਰ ਹੋਇਆ ਸੀ ਉਹ ਤੁਸੀਂ ਜਾਣਦੇ ਹੀ। ਹੁਣ ਆਪਾਂ ਜ਼ਿਆਦਾ ਸਮਾਂ ਵੇਸਟ ਨਹੀਂ ਕਰਦੇ, ਆਓ video ਸ਼ੁਰੂ ਕਰਦੇ ਹਾਂ ਤੇ ਦੇਖਦੇ ਹਾਂ ਕਿ guri lahoria ਨੇ ਕਿਹੜੇ-ਕਿਹੜੇ ਨਾਮ ਲਏ ਨੇ ਵੱਡੇ ਵੱਡੇ ਲੋਕਾਂ ਦੇ। ਜੇਕਰ ਆਪਾਂ ਲਿਰਿਕਸ ਦੇ ਬਾਰੇ ਗੱਲ ਕਰੀਏ ਤਾਂ guri lahoria ਨੇ ਕਿਹਾ ਕਿ ਜਾ ਕੇ ਬੱਦਲਾਂ ਤੋਂ ਉੱਤੇ ਗੁੱਡ ਹੁੰਦਾ ਮੈਨੂੰ ਫੀਲ,
ਜਾ ਕੇ ਬੱਦਲਾਂ ਤੋਂ ਉੱਤੇ ਗੁੱਡ ਹੁੰਦਾ ਮੈਨੂੰ ਫੀਲ,
ਮੈਂ ਧਰਤੀ ਤੇ ਆਉਣਾ ਵੈਰੀਆਂ ਨਾਲ ਡੀਲ ਕਰਨ ਲਈ।
ਆਵਾਂ ਧਰਤੀ ਤੇ ਵੈਰੀਆਂ ਨਾਲ ਕਰਨੇ ਨੂੰ ਡੀਲ।
ਇਸ ਤੋਂ ਇਲਾਵਾ guri lahoria ਨੇ ਇੱਕ ਲਾਈਨ ਦੇ ਵਿੱਚ ਨਿਪਸੀ ਦੇ ਬਾਰੇ ਜ਼ਿਕਰ ਕੀਤਾ ਹੈ
ਸਾਡੀ ਨਿਪਸੀ ਦੇ ਵਾਂਗੂ ਬੜੀ ਹਾਰਡ ਆ ਗ੍ਰਾਈਂਡ,
ਤੇ ਵੈਸੇ ਤਾਂ ਲਗਭਗ ਸਾਰਿਆਂ ਨੂੰ ਨਿਪਸੀ ਦੇ ਬਾਰੇ ਤਾਂ ਪਤਾ ਹੀ ਹੈ। ਇਸ ਤੋਂ ਇਲਾਵਾ guri lahoria ਨੇ ਇੱਕ ਲਾਈਨ 'ਚ ਲਿਖਿਆ ਕਿ ਜੌਨ ਗੋਟੀ ਵਾਂਗੂ ਯਾਰ ਤੇਰਾ ਖਤਰੇ ਨਾਲ ਖੇਲੇ।
ਜੌਨ ਘਾਟੀ ਵਾਂਗੂ ਯਾਰ ਤੇਰਾ ਖਤਰੇ ਨਾਲ ਖੇਡਿਆ।
ਹੁਣ ਜੌਨ ਗੋਟੀ ਇੱਕ ਤਰ੍ਹਾਂ ਦਾ ਕ੍ਰਿਮੀਨਲ ਸੀ ਜਾਂ ਫਿਰ ਆਪਾਂ ਕ੍ਰਿਮੀਨਲਸ ਦਾ ਬੌਸ ਵੀ ਕਹਿ ਸਕਦੇ ਹਾਂ, ਤੇ guri lahoria ਨੇ ਉਹਨੂੰ ਇੱਕ ਰੈਫਰੈਂਸ ਦੇ ਤੌਰ ਤੇ ਪੇਸ਼ ਕੀਤਾ ਕਿ ਮੈਂ ਵੀ ਉਹਦੇ ਵਾਂਗੂ ਖਤਰੇ ਨਾਲ ਖੇਲਦਾ। ਫਿਰ ਇਸ ਤੋਂ ਬਾਅਦ ਇੱਕ ਨਾਮ ਲਿਆ guri lahoria ਨੇ Dulla Bhatti ਦਾ ਤੇ ਇਹ ਕਿਹਾ ਕਿ Dulla Bhatti ਜਿਹੇ ਮਿਜਾਜ ਨੇ ਮੇਰੇ।
ਦੁੱਲੇ ਭੱਟੀ ਜੀ ਮਜਾਜ ਫੱਕ ਦਿੰਦਾ ਨੀ ਉਹ ਹੀਰਾਂ ਨੂੰ।
ਤੇ Dulla Bhatti ਦੇ ਬਾਰੇ ਲਗਭਗ ਸਾਰਿਆਂ ਨੂੰ ਹੀ ਪਤਾ ਹੈ, ਪੰਜਾਬ ਦੇ ਵਿੱਚ ਜਨਮ ਹੋਇਆ ਸੀ Dulla Bhatti ਦਾ। Dulla Bhatti ਇੱਕ ਇਦਾਂ ਦਾ ਡਾਕੂ ਸੀ ਜਿਹੜਾ ਚੰਗਿਆਂ ਦੇ ਨਾਲ ਤਾਂ ਚੰਗਾ ਸੀ ਤੇ ਮਾੜਿਆਂ ਦੇ ਨਾਲ ਮਾੜਾ। ਫਿਰ guri lahoria ਨੇ ਇੱਕ ਨਾਮ ਲਿਆ Sucha,
ਸੁੱਚੇ ਵਾਂਗੂ ਕਰਦਾ ਪਿਆਰ ਵੱਡੇ ਵੀਰਾਂ ਨੂੰ।
ਤੇ ਇਸ ਤੇ ਕਾਫੀ ਸਾਰੇ ਪੰਜਾਬੀ ਗਾਣੇ ਵੀ ਬਣ ਚੁੱਕੇ ਨੇ, ਤੁਸੀਂ ਜਾਣਦੇ ਹੀ ਹੋ ਸੁੱਚਾ ਸੂਰਮਾ ਦੀ ਕਹਾਣੀ। ਫਿਰ ਜਿਉਣਾ ਮੋੜ ਦਾ ਨਾਮ ਲੈਂਦੇ ਹੋਏ guri lahoria ਨੇ ਇਹ ਲਾਈਨ ਲਿਖੀ ਹੈ ਕਿ ਬਣ ਕੇ ਜਿਉਣਾ ਗੱਡੀ ਚਾੜਦਾ ਮੈਂ ਲੀਰਾਂ ਨੂੰ,
ਬਣ ਕੇ ਜਿਉਣਾ ਗੱਡੀ ਝਾੜਦਾ ਮੈਂ ਲੀਰਾ,
ਤੇ ਮੈਂ ਪੈਸਾ ਗਰੀਬਾਂ ਦੇ ਵਿੱਚ ਵੰਡ ਦਿੰਦਾ ਅਮੀਰਾਂ ਤੋਂ ਲੁੱਟ ਕੇ।
ਪੈਸਾ ਦਿੰਦਾ ਮੈਂ ਗਰੀਬਾਂ ਨੂੰ, ਹਾਂ ਲੁੱਟ ਕੇ ਅਮੀਰਾਂ ਨੂੰ।
ਜਿਉਣਾ ਮੋੜ ਦੇ ਬਾਰੇ ਜੇਕਰ ਤੁਸੀਂ ਸੁਣਿਆ ਹੋਊਗਾ ਤਾਂ ਤੁਸੀਂ ਜਾਣਦੇ ਹੋਵੋਗੇ ਇਹ ਸਾਰੀਆਂ ਚੀਜ਼ਾਂ ਦੇ ਬਾਰੇ। ਫਿਰ ਇੱਕ ਲਾਈਨ ਦੇ ਵਿੱਚ guri lahoria ਨੇ ਇਹ ਕਿਹਾ ਕਿ ਮੁਸਲੀਨੀ ਵਾਂਗੂ ਮੇਰੇ ਵਿਚਾਰ ਥੋੜੇ ਟੇਢੇ ਨੇ।
ਮੁਸੋਲੀਨੀ ਵਾਂਗੂ ਸਾਡੇ ਨੇ ਵਿਚਾਰ ਥੋੜੇ ਟੇਢੇ।
ਤੇ ਮੁਸਲੀਨੀ ਦੇ ਬਾਰੇ ਮੈਂ ਤੁਹਾਨੂੰ ਦੱਸ ਦਿੰਦਾ ਕਿ ਇਹ ਇੱਕ ਤਰ੍ਹਾਂ ਦਾ ਪੋਲੀਟੀਸ਼ੀਅਨ ਸੀ ਤੇ guri lahoria ਦੀ ਇਹ ਲਾਈਨ ਸੁਣ ਕੇ ਹੀ ਤੁਹਾਨੂੰ ਆਈਡੀਆ ਹੋ ਗਿਆ ਹੋਊਗਾ ਕਿ ਜਿਵੇਂ ਕਿ guri lahoria ਨੇ ਦੱਸਿਆ ਕਿ ਉਹਦੇ ਵਾਂਗੂ ਵਿਚਾਰ ਥੋੜੇ ਟੇਢੇ ਨੇ, ਟੇਢੇ ਵਿਚਾਰਾਂ ਵਾਲਾ ਪੋਲੀਟੀਸ਼ੀਅਨਸ ਦੇ ਬਾਰੇ ਤੁਹਾਨੂੰ ਪਤਾ ਹੀ ਹੈ ਕਿ ਉਹ ਕਿੱਦਾਂ ਦਾ ਹੋਊਗਾ।
दूसरे विश्व युद्ध की शुरुआत में मुसोलिनी ने एक मशहूर वक्तव्य दिया था, मैं लड़ाई के मैदान से हटूं, मुझे गोली मार दो।
ਬਾਕੀ ਤੁਸੀਂ ਮੁਸਲੀਨੀ ਦੇ ਬਾਰੇ ਵਿਕੀਪੀਡੀਆ ਤੇ ਜਾਂ ਗੂਗਲ ਤੇ ਜਾ ਕੇ ਪੜ੍ਹ ਵੀ ਸਕਦੇ ਹੋ। ਗਾਣੇ ਦੀ ਆਡੀਓ ਤੋਂ ਬਾਅਦ video ਦੀ ਸ਼ੂਟਿੰਗ ਦੀ video ਲੀਕ ਹੋਈ ਸੀ, ਉਹਦੇ ਵਿੱਚ ਲੋਕਾਂ ਨੂੰ ਆਈਡੀਆ ਹੋ ਗਿਆ ਸੀ ਕਿ ਇਸ ਗਾਣੇ ਦੀ video ਦੇ ਵਿੱਚ tank ਵਗੈਰਾ ਲੈਣਗੇ। ਤੇ ਹੁਣ ਆਪਾਂ ਗੱਲ ਕਰ ਲੈਂਦੇ ਹਾਂ video ਦੇ ਬਾਰੇ। video ਦੀ ਜਿਹੜੀ ਪੂਰੀ ਥੀਮ ਬਣਾਈ ਗਈ ਹੈ ਉਹ ਆਪਾਂ ਇਦਾਂ ਕਹਿ ਸਕਦੇ ਹਾਂ ਕਿ ਜਿਵੇਂ ਇੱਕ ਮੂਵੀ ਦਾ ਸੈੱਟ ਲਾ ਕੇ ਮੂਵੀ ਸ਼ੂਟ ਹੋ ਰਹੀ ਹੋਵੇ, ਜਿਵੇਂ ਕਿ ਤੁਸੀਂ ਬਾਰਡਰ ਮੂਵੀ ਦੇ ਵਿੱਚ ਵੀ ਕੁਝ ਇਦਾਂ ਦੇ ਸੀਨ ਦੇਖੇ ਹੋਣੇ, tank ਵਗੈਰਾ ਚੱਲਦੇ ਨੇ। video ਦੇ ਵਿੱਚ VFX ਵੀ ਯੂਜ਼ ਕੀਤੇ ਗਏ ਨੇ। ਇਹ ਵਾਲਾ ਜਿਹੜਾ ਸੈੱਟ ਤੁਸੀਂ ਦੇਖ ਰਹੇ ਹੋ ਗਾਣੇ ਦੀ video ਦੇ ਵਿੱਚ, ਇਹ ਵੀ ਮੈਨੂੰ ਬਹੁਤ ਡਿਫਰੈਂਟ ਲੱਗਿਆ। ਪਿੱਛੇ ਦੀਵਾਰਾਂ ਤੇ ਤੁਸੀਂ ਦੇਖ ਸਕਦੇ ਹੋ ਕਿ ਕਿੰਨੀਆਂ ਗਨਸ ਟੰਗੀਆਂ ਨੇ। ਫਿਰ ਇਹਨਾਂ ਦਾ ਜਿਹੜਾ ਕਾਸਟਿਊਮ ਹੈ ਉਹ ਵੀ ਆਰਮੀ ਵਾਲਾ ਪਾਇਆ ਹੋਇਆ ਹੈ। ਤੇ ਤੁਸੀਂ ਇਸ ਜਗ੍ਹਾ ਤੇ ਦੇਖ ਸਕਦੇ ਹੋ ਕਿ ਫਲੈਗ ਵੀ ਲੱਗਿਆ ਹੋਇਆ। ਇਹ ਇੱਕ ਇਦਾਂ ਦੀ collaboration ਜਿਹੜੀ ਆਪਾਂ ਕਹਿ ਸਕਦੇ ਹਾਂ ਕਿ prmNagra ਤੇ guri lahoria ਦੀ collaboration ਬਿਲਕੁਲ ਪਰਫੈਕਟ ਸੀ ਤੇ ਆਪਾਂ ਉਮੀਦ ਕਰਦੇ ਹਾਂ ਵੀ ਆਉਣ ਵਾਲੇ ਟਾਈਮ ਦੇ ਵਿੱਚ ਵੀ ਇਦਾਂ ਦਾ ਗਾਣਾ ਆਪਾਂ ਨੂੰ ਦੇਖਣ ਨੂੰ ਮਿਲੇ ਇਦਾਂ ਦੀ collaboration ਦੇ ਨਾਲ। ਬਾਕੀ ਜਿਹੜਾ ਮੈਂ video ਦੇ ਸਟਾਰਟਿੰਗ ਦੇ ਵਿੱਚ ਦੱਸਿਆ ਸੀ ਕਿ video ਥੱਲੇ ਕਮੈਂਟ ਵੀ ਆਪਾਂ ਦੇਖ ਲੈਂਦੇ ਹਾਂ ਕਿੱਦਾਂ ਦੇ ਆ ਰਹੇ ਨੇ। ਦੇਖੋ, ਜਿਹੜੇ ਤਾਂ karanAujla ਦੀ ਆਡੀਅੰਸ ਹੈ ਉਹ ਤਾਂ ਟਰੋਲ ਕਰ ਰਹੀ ਹੈ guri lahoria ਨੂੰ, ਇਹ ਕਹਿ ਰਹੇ ਨੇ ਕਿ ਇਹੀ ਸਿੰਗਰ ਸੀ ਜਿਹੜਾ karanAujla ਦੇ ਨਾਲ ਮੁਕਾਬਲਾ ਕਰਨ ਚੱਲਿਆ ਸੀ, ਤੇ ਕੁਝ ਲੋਕ ਇਹ ਕਹਿ ਰਹੇ ਨੇ ਕਿ ਯਾਰ ਵਿਊਜ਼ ਤਾਂ ਆ ਨਹੀਂ ਰਹੇ, karanAujla ਦੀ ਬਰਾਬਰੀ ਕਿਵੇਂ ਕਰ ਲੂਗਾ। ਪਰ ਜੇ ਦੂਜੇ ਪਾਸੇ ਦੇਖੀਏ ਤਾਂ ਲੋਕਾਂ ਦੇ ਵੱਖ-ਵੱਖ ਓਪੀਨੀਅਨ ਨੇ, ਗਾਣੇ ਨੂੰ ਬਹੁਤ ਜਣੇ ਸਪੋਰਟ ਵੀ ਕਰ ਰਹੇ ਨੇ। ਇਹ ਗਾਣੇ ਦੀ ਵਾਈਬ ਬਹੁਤ ਅਲੱਗ ਹੈ, ਸੋ ਇਸ ਕਰਕੇ ਗਾਣਾ ਸਭ ਨੂੰ ਪਸੰਦ ਆ ਰਿਹਾ ਵੈਸੇ ਤਾਂ। ਬਾਕੀ ਤੁਸੀਂ video ਥੱਲੇ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਇਹ ਵਾਲਾ ਗਾਣਾ ਕਿਵੇਂ ਲੱਗਿਆ, ਤੇ ਜੇਕਰ ਤੁਸੀਂ ਪਹਿਲੀ ਵਾਰੀ video ਦੇਖ ਰਹੇ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਆਪਣੇ 1 ਲੱਖ ਸਬਸਕ੍ਰਾਈਬਰਸ ਪੂਰੇ ਹੋਣ ਵਾਲੇ ਨੇ। ਬਾਕੀ ਇਸ video ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਅਗਲੀ video 'ਚ।